ਕਾਫੀ ਹਾਊਸ ਫੂਲਨ ਨਜ਼ਰ ਆ ਰਿਹਾ ਵਾ ਪਹਿਲਾਂ ਤਾਂ ਟਿਕਟ ਲੈਣ ਲੱਗੇ ਥੋੜੀ ਜੀ ਸਾਨੂੰ ਦਿੱਕਤ ਹੋਈ ਕਿਉਂਕਿ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਸੀ ਗੁਗੂ ਗਲਦੀਆਂ ਫਿਲਮਾਂ ਅਸੀਂ ਵੀ ਸੀਆਰ ਚੱਲਦੇ ਤੇ ਵੀ ਸੀਆਰ ਦੇ ਵਿੱਚ ਅਸੀਂ ਬੈਠ ਕੇ ਸਾਰੀ ਸਾਰੀ ਰਾਤ ਪੰਜਾਬੀ ਫਿਲਮਾਂ ਵੇਖਦੇ ਜਦੋਂ ਸਕੂਲ ਟਾਈਮ ਦੀਆਂ ਗੱਲਾਂ ਕਰਦੇ ਪਿਆਂ ਤੇ ਅੱਜ ਥੀਏਟਰ ਤੇ ਆ ਕੇ ਜਦੋਂ ਉਹਨਾਂ ਦੀਆਂ ਫਿਲਮਾਂ ਦੇਦੇ ਆ ਅਸੀਂ ਜਵਾਨ ਹੋ ਗਏ ਆ ਪਰ ਗੁਗੂ ਗਲੋਂ ਨਹੀਂ ਬਜ਼ੁਰਗ ਨਹੀਂ ਹੋਏ ਉਹਨਾਂ ਦੀ ਜੋ ਪਹਿਲਾਂ ਆਵਾਜ਼ ਹੀ ਇਸ ਤਰ੍ਹਾਂ ਦੀ ਹੋਣਾ ਆਵਾਜ਼ ਆ ਪੈਸਾ ਵਸੂਲ ਪਰਫਾਰਮੈਂਸ ਦਿੱਤੀ ਆ ਇਸ ਵਿੱਚ ਪਹਿ ਪੂਰੇ ਹੋ ਜਾਂਦੇ ਨੇ ਜੇ ਮੂਵੀ ਵੇਖਣ ਹੀ ਪਹੁੰਚੋਗੇ ਸੀੜੀਆਂ ਤਾਲੀਆਂ ਵੀ ਨਹੀਂ ਬੰਦੀਆਂ ਥੀਏ ਬਹੁਤ ਹੀ ਸੀੜੀਆਂ ਤਾਲੀਆਂ ਆਜ ਰਿਹਾ ਤੁਹਾਨੂੰ ਦੱਸੀ ਕਿ ਮੂਵੀ ਦੇਖਣ ਆਲੀ ਹੈ ਪਰਿਵਾਰਿਕ ਮੂਵੀ ਰਿਹਾ ਪਰਿਵਾਰ ਦੇ ਨਾਲ ਪਹੁੰਚੋ ਮੂਵੀ ਦਾ ਇੰਜੋਏ ਲੋ ਪੂਰੇ ਪੈਸਾ ਵਸੂਲ ਪਰਫੋਰਮੈਂਸਿਸ ਨੇ ਹੋਈਏ ਏਸ ਫਿਲਮ ਵਿੱਚ ਆਪਣੇ ਦੇਵ ਕਰੋੜ ਜੀ ਦੀ ਤੇ ਆਪਣੇ ਗੁੱਗੂ ਗਿਲ ਭਾਈ ਜੀ ਦੀ ਕਿਆ ਕਿਆ ਹੀ ਕਹਨੇ ਐ ਐਂਡ ਐਂਡ ਨਹੀਂ ਐਂਡ ਤੋਂ ਐਂਡ ਆ ਜੀ ਟਿਕਟ ਦਿਨ ਸੋਖੀ ਨਹੀਂ ਆ ਕੇ ਟਿਕਟ ਮਿਲ ਗਈ ਯਾਨੀ ਤੁਹਾਨੂੰ ਸ਼ੁਕਰ ਕਰ ਟਿਕਟ ਮਿਲ ਗਈ ਸੋਖੀ ਨਾ ਕਹੋ ਮਿਲ ਗਈ ਐ ਲੇਕਿਨ ਨਜ਼ਾਰਾ ਆ ਗਿਆ ਦੇਖ ਕੇ ਮੇਰਾ ਨਵਿਸ਼ਾਲ ਜੀ ਅਸ਼ਾਲ ਜੀ ਕਿਹੜੀ ਫਿਲਮ ਦੇਖਣਾ ਹੈ ਅੱਜ ਗੁੱਗੂ ਗਿੱਲ ਦੀ ਦ ਗਾਂਦੀ ਦੀ ਫਿਲਮ ਲੱਗੀ ਮਝਾਇਲ ਉਹ ਦੇਖਣ ਵਾਸਤੇ ਆਏ ਤੇ ਪੈਸੇ ਵਸੂਲਿਆ ਕਾਫੀ ਹਾਊਸ ਫੁੱਲ ਨਜ਼ਰ ਆ ਰਿਹਾ ਵਾ ਪਹਿਲਾਂ ਤਾਂ ਟਿਕਟ ਲੈਣ ਲੱਗੇ ਥੋੜੀ ਜੀ ਸਾਨੂੰ ਦਿੱਕਤ ਹੋਈ ਕਿਉਂਕਿ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਸੀ ਆਨਲਾਈਨ ਬੁਕਿੰਗ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਜਦੋਂ ਫਿਰ ਅਸੀਂ ਇੱਥੇ ਮਾਲ ਚ ਆਣ ਕੇ ਟਿਕਟ ਲਈ ਆ ਤੇ ਜਦੋਂ ਅੰਦਰ ਗਏ ਆ ਬਹੁਤ ਵਧੀਆ ਲੱਗਾ ਮੂਵੀ ਬਹੁਤ ਵਧੀਆ ਆ ਜਿੰਨੇ ਵੀ ਕਲਾਕਾਰ ਆ ਪੰਜਾਬੀ ਕਲਾਕਾਰ ਆ ਫਿਲਮ ਬਹੁਤ ਵਧੀਆ ਲੱਗੀ ਆ ਪੰਜਾਬ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਵਾਂ ਲਗਾਤਾਰ ਅਪਰਾਲਾ ਕਰਨਾ ਚਾਹੀਦਾ ਬਣਨੀਆਂ ਚਾਹੀਦੀਆਂ ਲਗਾਤਾਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ ਜਿਵੇਂ ਅਸੀਂ ਸਾਉਦੀਆਂ ਫਿਲਮਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਆ ਸਾਉਦੀਆਂ ਫਿਲਮਾਂ ਵੇਖਦੇ ਆ ਸਭ ਤੋਂ ਜ਼ਿਆਦਾ ਜੇ ਕਮਾਈ ਦੀ ਗੱਲ ਕੀਤੀ ਜਾਵੇ ਸਾਉਦੀਆਂ ਫਿਲਮਾਂ ਦੇ ਵਿੱਚੋਂ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਸਭ ਤੋਂ ਜ਼ਿਆਦਾ ਸਾਉਦੀਆਂ ਫਿਲਮਾਂ ਦੇਖੀਆਂ ਨੇ ਜਿਵੇਂ ਹੁੰਦਾ ਸੀ ਗੱਗੂ ਬੇਟੀ ਫਿਲਮ ਦੇਖਣ ਵਾਸਤੇ ਲਾਈਨਾਂ ਪਹਿਲਾਂ ਵੀ ਲੱਗੀਆਂ ਲੈ ਅੱਜ ਵੀ ਗੱਗੂ ਕੋਲ ਉਸ ਤਰੀਕੇ ਨਾਲ ਆਈ ਦੇਖੋ ਜੀ ਮੈਨੂੰ ਅਮੈਂ ਆਪਣੇ ਬਚਪਨ ਦੀ ਗੱਲ ਕਰਦਾ ਗੁੱਗੂ ਗਿੱਲ ਦੀਆਂ ਫਿਲਮਾਂ ਅਸੀਂ ਵੀਸੀਆਰ ਚੱਲਦੇ ਤੇ ਵੀਸੀਆਰ ਦੇ ਵਿੱਚ ਅਸੀਂ ਬੈਠ ਕੇ ਸਾਰੀ-ਸਾਰੀ ਰਾਤ ਪੰਜਾਬੀ ਫਿਲਮਾਂ ਵੇਖਦੇ ਜਦੋਂ ਸਕੂਲ ਟਾਈਮ ਦੀਆਂ ਗੱਲਾਂ ਕਰਦੇ ਪਿਆ ਤੇ ਅੱਜ ਥੀਏਟਰ ਤੇ ਆ ਕੇ ਜਦੋਂ ਉਹਨਾਂ ਦੀਆਂ ਫਿਲਮਾਂ ਦੇਦੇ ਆ ਅਸੀਂ ਜਵਾਨ ਹੋ ਗਏ ਆ ਪਰ ਗੁੱਗੂ ਗਿੱਲੋਂ ਨਹੀਂ ਬਜ਼ੁਰਗ ਨਹੀਂ ਹੋਏ ਉਹਨਾਂ ਦੀ ਜੋ ਪਹਿਲਾਂ ਆਵਾਜ਼ ਹੀ ਇਸ ਤਰ੍ਹਾਂ ਦੀ ਹੂਨ ਆਵਾਜ਼ ਆ ਪਹਿਲਾਂ ਵੀ ਉਹਨਾਂ ਦੀ ਇਸ ਤਰ੍ਹਾਂ ਦੀ ਆਵਾਜ਼ ਹੀ ਤੇ ਮਜ਼ਾ ਆਉਂਦਾ ਉਹਨਾਂ ਦੀ ਜਿੰਨੀਆਂ ਵੀ ਫਿਲਮਾਂ ਆਂਦੀਆਂ ਮੇਰੇ ਨਾਲ ਦਲੀਪ ਕੁਮਾਰਿਆ ਜੀ ਜੀ ਕਿਹੜੀ ਫਿਲਮ ਦੇਖ ਰਹੇ ਆ ਅੱਜ ਅਸੀਂ ਮੁਝਿਆਲ ਮੂਵੀ ਦੇਖਣ ਆਏ ਆ ਆਪਣੇ ਗੱਗੂ ਜੀ ਦੀ ਜਿੰਨਾ ਕਿ ਬਹੁਤ ਵਧੀਆ ਮੂਵੀ ਬਣਾਉਂਦੇ ਨੇ ਤੇ ਕਿਰਦਾਰ ਉਹਨਾਂ ਦਾ ਹੈ ਬੈਸਟ ਕਿਰਦਾਰ ਹੁੰਦਾ ਹੈ ਉਹਨਾਂ ਦਾ ਉਹ ਜज्ਬਾ ਉਹ ਜੋਸ਼ ਹੈ ਜੋ ਪੁਰਾਣੇ ਸਮੇਂ ਦੇ ਵਿੱਚ ਸੀ ਤੇ ਨਾਲ ਹੀ ਉਹਨਾਂ ਦੇ ਦੇਵ ਕਰੋੜ ਜੀ ਉਹ ਤੇ ਤੁਹਾਨੂੰ ਪਤਾ ਹੀ ਆ ਗਾਂਧੀ ਮੂਵੀ ਤੋਂ ਮਸ਼ਹੂਰ ਨੇ ਉਹਨਾਂ ਨੇ ਵੀ ਆਪਣਾ ਰੋਲ ਬਹੁਤ ਵਧੀਆ ਨਿਭਾਇਆ ਤੇ ਇਸ ਤੋਂ ਬਾਅਦ ਆਪਾਂ ਰੂਪੀ ਗਿੱਲ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਬੀਬੀ ਰਾਜਮੀ ਮੂਵੀ ਬਣਾਈ ਸੀ ਉਸ ਵਿੱਚ ਬੀਬੀ ਰਾਜੀ ਨੇ ਦਾ ਕਿਰਦਾਰ ਬਹੁਤ ਵਧੀਆ ਨਿਭਾਇਆ ਹੋਣਾ ਤੇ ਇਸ ਵਿੱਚ ਜਿਹੜਾ ਉਹਨਾਂ ਨੇ ਪੁਲਿਸ ਦਾ ਰੋਲ ਕੀਤਾ ਹੈ ਬਹੁਤ ਹੀ ਐਂਡ ਹੈ ਪੈਸਾ ਵਸੂਲ ਪਰਫਾਰਮੈਂਸ ਦਿੱਤੀ ਹੈ ਇਸ ਵਿੱਚ ਪੈਸੇ ਪੂਰੇ ਹੋ ਜਾਂਦੇ ਨੇ ਜੇ ਮੂਵੀ ਦੇਖਣ ਲਈ ਪਹੁੰਚੋਗੇ ਸੀੜੀਆਂ ਤਾਲੀਆਂ ਕਿੰਨੇ ਕਬੱਡੀਆ ਥੀਏਟਰ ਬਹੁਤ ਹੀ ਸੀੜੀਆਂ ਤਾਲੀਆਂ ਵੱਜ ਰਿਹਾ ਤੁਹਾਨੂੰ ਦੱਸ ਜੀ ਕਿ ਮੂਵੀ ਦੇਖਣ ਆਲੀ ਹੈ ਪਰਿਵਾਰਿਕ ਮੂਵੀ ਰਿਹਾ ਪਰਿਵਾਰ ਦੇ ਨਾਲ ਪਹੁੰਚੋ ਮੂਵੀ ਦਾ ਇੰਜੋਏ ਲੋ ਪੂਰੇ ਪੈਸਾ ਵਸੂਲ ਪਰਫਾਰਮੈਂਸ ਇਸ ਮੂਵੀ ਵਿੱਚ ਮਨੋਇਕ ਮਾਲ ਭਾਈ ਲੋ ਜੀ ਕਿਹੜੀ ਫਿਲਮ ਦੇਖਣ ਆਏ ਮੈਂ ਜਾਲ ਬਲਮ ਦੇਖਣ ਆਇਆ ਗੂਗਲ ਤੇ ਜਿਹੜੀ ਨਵੀਂ ਮੂਵੀ ਆਈ ਹੈ ਬਹੁਤ ਵਧੀਆ ਲੱਗੀ ਆ ਪੈਸੇ ਖਰਚੇ ਤੇ ਪੂਰੇ ਹੋਏ ਆ ਕਿ ਇਹ ਨਹੀਂ ਹੋਇਆ ਕਿ ਪੈਸੇ ਖਰਚ ਕੇ ਸਾਨੂੰ ਅਫ ਨੇ ਤਾਂ ਫਿਲਮਾਂ ਵੇਖਣ ਆਈਏ ਤੇ ਸੁਸਤੀ ਪੈ ਜਾਂਦੀ ਆ ਪਰ ਸੁਸਤੀ ਨਹੀਂ ਅੱਥਾ ਇੰਜੋਏ ਇੰਜੋਏ ਕੀਤਾ ਪੜਾ ਚਾਂਗਰਾ ਮਹਾਰ ਮਹਾਰਾਜੀ ਅੰਦਰ ਸਾਰਾ ਇਹ ਨਹੀਂ ਜਿੰਨੇ ਵੀ ਪਬਲਿਕ ਆ ਗਈ ਸੀ ਹਾਲ ਫੁੱਲ ਹੋਇਆ ਦੱਸਿਆ ਸੀ ਦਿਲ ਕੁਛ ਹੋਇਆ ਨਹੀਂ ਦਿਲ ਮੈਂ ਕਹਿੰਦਾ ਬਾਗੋ ਬਾਗ ਹੋ ਗਿਆ ਕਿਉਂ ਗੱਗੋ ਗਿਲ ਜੀ ਛੋਟਾ ਹੁੰਦੇ ਵੇਖਦੇ ਆਨੇ ਆ ਬੀਸੀਆਰ ਹੁਣ ਚੱਲਦੇ ਹੁੰਦੇ ਸੀ ਉਸ ਵੇਲੇ ਸਕੂਲ ਦੇ ਟਾਈਮ ਸਾਡੇ ਵੀ ਤੇ ਉਹੋ ਹੀ ਬੀਸੀਆਰ ਚ ਫਿਲਮਾਂ ਵੇਖੀਦੀ ਅਸੀਂ ਗੱਗੋ ਗਿਲ ਦੀ ਪਰ ਛਿਲਮੇ ਚ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ ਉਹ ਫਿਲਮ ਵੇਖ ਕੇ ਉਹੋ ਜੋ ਪੁਰਾਣੇ ਜ਼ਮਾਨੇ ਦੀ ਟੋਰ ਹੁਣਾਂ ਪੰਜਾਬੀਅਤ ਨੂੰ ਬਚਾਇਆ ਜਿਹੜੀ ਟੋਰ ਉਹਨਾਂ ਦੀ ਇਹੋ ਜਿਹੀ ਹੈਗੀ ਆ ਤਾਂ ਉਹ ਹੀ ਦੇਖਣ ਨੂੰ ਲਿਆ ਹਾਂਜੀ ਬਹੁਤ ਵਧੀਆ ਜੀ ਹਾਂਜੀ ਮੇਰਾ ਪ੍ਰਵਿੰਦਰ ਗੋਲਡੀ ਸਰ ਕੀ ਕਹਿਣਾ ਚਾਹੁੰਦੇ ਜਿਹੜੀ ਗੱਲ ਮੈਂ ਕਹਣਾ ਜੀ ਸਰ ਮਜੈਲ ਫਿਲਮ ਦੇਖਣ ਆਏ ਹਾਂ ਮੈਂ ਆਰਟਿਸਟਾਂ ਮੈਂ ਫਿਲਮ ਵੇਖ ਕੇ ਬਾਗੋ ਬਾਗ ਹੋ ਗਿਆ ਜੀ ਇਸ ਫਿਲਮ ਵਿੱਚ ਆਪਣੇ ਦੇਵ ਖੋੜ ਜੀ ਦੀ ਤੇ ਆਪਣੇ ਗੋਗੂ ਗੱਲ ਭਾਈ ਦੀ ਕਿਆ ਕਿਆ ਹੀ ਕਹਣੇ ਐ ਐਂਡ ਐਂਡ ਨਹੀਂ ਐਂਡ ਤੋਂ ਐਂਡ ਆ ਜੀ ਰੂਪੀ ਗਿੱਲਾਂ ਨਾਲ ਦੀ ਐਕਟਿੰਗ ਪੁਲਿਸ ਦੇ ਵਿੱਚ ਯਾ ਗੂਗਲ ਭਾਈ ਉਹੇ ਤੌਰ ਜਿਹੜੀ ਆ ਪੜਾ ਲੱਗਾ ਉਹੇ ਤੁਰਦਾ ਪਿਆ ਮੋਰ ਨਹੀਂ ਚਾ ਆ ਉਹਨਾਂ ਦੀ ਹਰ ਡਾਲਗ ਅਲਦੀ ਅਲਾ ਹਰ ਚੀਜ਼ ਉਹਨਾਂ ਦੀ ਪਰਫਾਰਮੈਂਸ ਦੇ ਕੇ ਮਜ਼ਾ ਆਦਾ ਖਾਲ ਦੇ ਵਿੱਚ ਤੇ ਕੁੜੀਆਂ ਮੁੰਡੇ ਅੰਨੇ ਨਾ ਤੁਸੀਂ ਪੁੱਛੋ ਵੀ ਟਿਕਾਂ ਚਾੜਾ ਬੜਾ ਬੜਕਾ ਦੇ ਗਿਆਕਾਰ ਸੀ ਭਈ 6 ਟਿਕਟ ਸੋਖੀ ਮਿਲ ਗਈ ਸੀ ਟਿਕਟ ਦੀ ਸੋਖੀ ਨਹੀਂ ਕਹਿੰਦੇ ਕਿ ਟਿਕਟ ਮਿਲ ਗਈ ਨਾ ਸ਼ੁਕਰ ਕਰੋ ਟਿਕਟ ਮਿਲ ਗਈ ਸੋਖੀ ਨਾ ਕਹੋ ਮਿਲ ਗਈ ਹੈ ਲੇਕਿਨ ਨਜ਼ਾਰਾ ਆ ਗਿਆ ਦੇਖ ਕੇ ਜਦੋਂ ਜੋ ਵੀ ਇਹ ਫਿਲਮਾਂ ਤੋਂ ਕੋਈ ਪੈਸਾ ਵਸੂਲ ਫਿਲਮ ਸਾਰੇ ਪਰਿਵਾਰ ਨਾਲ ਵੇਖੋ ਸਾਰੇ ਆਓ ਰਲ ਮਿਲ ਕੇ ਵੇਖੋ ਤੇ ਵਾਹ ਜੀ ਵਾ ਨਜ਼ਾਰਾ ਮੇਰਾ ਨਾਮ ਨਰਿੰਦਰ ਆ ਜੀ ਮੈਂ ਤੇ ਜੀ ਕਿਹੜੀ ਫਿਲਮ ਦੇਖਣ ਆਇਆ ਅੱਜ ਮਜੈਲ ਫਿਲਮ ਦੇਖਣ ਆਇਆ ਜੀ ਬਹੁਤ ਵਧੀਆ ਫਿਲਮ ਬਰੀਆ ਪੰਜਾਬੀ ਕਲਾਕਾਰਾਂ ਨੇ ਇਹਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਫਿਲਮ ਦੇਖ ਕੇ ਪਤਾ ਲੱਗਦਾ ਵੀ ਪੰਜਾਬ ਦੀਆਂ ਫਿਲਮਾਂ ਦਾ ਪੰਜਾਬੀ ਫਿਲਮਾਂ ਦਾ ਜਿਹੜਾ ਸਤਾਰਾ ਬਹੁਤ ਹੀ ਉੱਚਾ ਹੋ ਗਿਆ ਹੁਣ ਵਧੀਆ ਕੱਲ ਪਹਿਲਾਂ ਸੁਣਨ ਨੂੰ ਮਿਲਦਾ ਸੀ ਕਿ ਸਾਉਦੀਆਂ ਫਿਲਮਾਂ ਬਹੁਤ ਵਧੀਆ ਬਣਦੀਆਂ ਨੇ ਪਰ ਹੁਣ ਫਿਲਮ ਦੇਖ ਕੇ ਪਤਾ ਲੱਗਦਾ ਵੀ ਪੰਜਾਬੀ ਫਿਲਮਾਂ ਚ ਵੀ ਦਾਮਾ ਵਧੀਆ ਫਿਲਮਾਂ ਬਣ ਰਹੀਆਂ ਤੇ ਇਹ ਫਿਲਮ ਜਿਹੜੀ ਹੈਗਾ ਸੀ ਇਹ ਫਿਲਮ ਦਾ ਹਾਂਜੀ ਇੰਤਜ਼ਾਰ ਹੈਗਾ ਸੀ ਪੂਰਾ ਵਧੀਆ ਜੀ ਟ੍ਰੇਲਰ ਜਿੱਦੋਂ ਦੇਖਦੇ ਸੀ ਤਾਂ ਗੱਗੂ ਗਿੱਲ ਦੀ ਜਿਹੜੀ ਐਕਟਿੰਗ ਦਿਖਾਈ ਗਈ ਆ ਤਰਨ ਦਾ ਸਟਾਈਲ ਦਿਖਾਇਆ ਗਿਆਗਾ ਉਹ ਵਧੀਆ ਸੀ ਉਹ ਟ੍ਰੇਲਰ ਦੇ ਕਹਿ ਲੱਗਦਾ ਸੀ ਵੀ ਫਿਲਮ ਜ਼ਰੂਰ ਦੇਖਣ ਜਾਵਾਂਗੇ ਜਦੋਂ ਰਿਲੀਜ਼ ਹੋਵੇਗੀ ਅੱਜ ਪਹਿਲਾ ਦਿਨ ਪਹਿਲਾ ਸ਼ੋਅ ਮੈਂ ਕਹਿੰਦਾ ਭਰੀ ਭੇਜੀ ਲੋਕਾਂ ਨੇ ਅੰਦਰ ਚੀਕਾਂ 好，放在。